ਦੋਸਤੋ, ਅੱਜ ਵਾਲੀ ਵਛੇਰੀ ਉਮਰੋਂ ਵੀ ਨਵੀਂ ਆ, ਰੇਟੋਂ ਵੀ ਲੱਖੋਂ ਥੱਲੇ ਆ ਤੇ ਬਾਡੀ ਬੂਡੀ ਦੀ ਪੂਰੀ ਚੰਗੀ ਆ, ਬਾਲ ਭੌਰੀਆਂ ਦੀ ਵੀ ਸਾਫ਼ ਆ, ਕੰਨ ਕੰਡੀਸ਼ਨ ਪਲੀ ਪੁਲੀ ਵੀ ਚੰਗੀ ਆ ਤੇ ਸਵਾਰੀ ਦੀ ਵੀ ਪਾਸ ਆ। ਵੀਡੀਓ ਲਾਵਾਂਗੇ ਸਵਾਰੀ ਦੇ ਵਿੱਚ ਤੇ ਸਾਰੀ ਡਿਟੇਲ ਵੀਡੀਓ ਦੇ ਵਿੱਚ ਦੇਵਾਂਗੇ, ਪੂਰੀ ਵੀਡੀਓ ਦੇਖ ਲਿਓ। ਜੇ ਤੁਹਾਡੇ ਮਨ ਨੂੰ ਫਿੱਟ ਬੈਠੀ, ਤੁਹਾਨੂੰ ਜਚੀ ਤਾਂ ਲਾਸਟ ਤੇ ਰੇਟ ਦੇਵਾਂਗੇ, ਫੋਨ ਲਾ ਲਿਓ। ਮਿਲਦੇ ਹਾਂ ਨਵੀਂ ਡਿਟੇਲ ਦੇ ਨਾਲ ਤੇ ਨਵੇਂ ਜਾਨਵਰ ਦੇ ਨਾਲ। ਪਹਿਲਾਂ ਇੱਕ ਵਾਰ ਇਹਦੀ ਵੀਡੀਓ ਪੂਰੀ ਦੇਖ ਲਿਓ ਤਾਂ ਜੋ ਜੇ ਤੁਹਾਡੇ ਫਿੱਟ ਬੈਠੀ ਤਾਂ ਰੇਟ ਬਣ ਜੇ। ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਦੇ ਰਾਹੀਂ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਤੇ ਉਮੀਦ ਹੈ ਸਾਰੇ ਭਰਾ ਤੰਦਰੁਸਤ ਹੋਣਗੇ, ਸਾਰਿਆਂ ਦੇ ਜਾਨਵਰ ਹੀ ਵਧੀਆ ਤੰਦਰੁਸਤ ਹੋਣਗੇ। ਦੋਸਤੋ, ਜਿਵੇਂ ਪਤਾ ਹੀ ਤੁਹਾਨੂੰ, ਆਪਾਂ ਰੋਜ਼ ਇੱਕ ਸੇਲ ਵਾਲੇ ਜਾਨਵਰ ਦੀ ਵੀਡੀਓ ਲਿਆਉਂਦੇ ਹਾਂ ਤੇ ਆਪਣੀ ਟਰਾਈ ਹੁੰਦੀ ਆ ਵੀ ਜਾਇਜ਼ ਰੇਟ ਵਿੱਚ ਭਰਾਵਾਂ ਨੂੰ ਜਾਨਵਰ ਮਿਲ ਜੇ। ਤਾਂ ਦੋਸਤੋ, ਜਿਹੜੀ ਅੱਜ ਜਾਨਵਰ ਲਿਆਏ ਆ ਆਪਾਂ, ਬੱਚੀ ਆ ਹਜੇ ਦੋ ਦੰਦ ਹੋਣ ਲੱਗੀ, ਮੰਨ ਲਓ 2.5 ਕੁ ਸਾਲ ਉਮਰ ਹੈ ਇਹਦੀ ਤੇ 30-31 ਮਹੀਨੇ ਉਮਰ ਆ ਤੇ ਉਮਰ 2.5 ਕੁ ਸਾਲ ਆਪਾਂ ਜਿਵੇਂ ਦੱਸੀਏ ਤੁਹਾਨੂੰ। ਤੇ ਹਾਈਟ ਦੀ ਗੱਲ ਕਰੀਏ, ਲੈਂਥ ਦੀ ਗੱਲ ਕਰੀਏ, ਸਾਂਭਣ ਦੀ ਗੱਲ ਕਰੀਏ, ਕੰਨ ਕੰਡੀ ਸਾਰੇ ਪਾਸੇ ਓਕੇ ਰਿਪੋਰਟਾਂ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ ਉਹਨਾਂ ਨੂੰ ਬੇਨਤੀ ਵੀ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ ਤਾਂ ਜੋ ਸਾਡਾ ਹੌਸਲਾ ਬਣਿਆ ਰਹੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ ਵਿੱਚ ਲਿਆਉਂਦੇ ਰਹੀਏ। ਤੇ ਦੋਸਤੋ, ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ। ਜਿਨ੍ਹਾਂ ਨੇ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਕਮੈਂਟਾਂ 'ਚ ਜ਼ਰੂਰ ਆਪਦੇ ਵਿਚਾਰ ਦਿਓ। ਤੇ ਦੋਸਤੋ, ਜਿਵੇਂ ਮੈਂ ਤੁਹਾਨੂੰ ਦੱਸਿਆ, ਬੱਚੀ 2.5 ਸਾਲ ਦੀ ਹੋਈ ਆ, ਮੂੰਹੋਂ ਦੋ ਦੰਦ ਹੋਈ ਆ। ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਤਾਂ ਦੰਦਾਂ ਦਾ ਹਿਸਾਬ ਆ ਜਾਂਦਾ ਵੀ ਦੋ ਦੰਦ 2.5 ਸਾਲ ਦੀ ਉਮਰ 'ਚ ਹੋਈ ਆ, ਤੇ ਜਿਹੜੇ ਨਵੇਂ ਉਹਨਾਂ ਨੂੰ ਤਾਂ ਹੀ ਆਪਾਂ ਦੱਸਤਾ ਵੀ ਹਜੇ 2.5 ਸਾਲ ਦੀ ਹੋਈ ਆ। ਹਾਈਟ ਦੋਸਤੋ ਇਹਦੀ ਹੈਗੀ ਆ 59 ਪਲੱਸ ਤੇ ਹਜੇ ਇਹਦੀ ਵਧਣ ਦੀ ਉਮਰ ਵੀ ਪਈ ਹੈ, 3 3.5 ਸਾਲ ਤਾਂ ਹਜੇ ਇਹਦੇ ਵਧਣ ਦੀ ਪਏ ਆ। ਤੇ ਪਿੱਠ ਪੁੜਾ, ਸੁੰਬ ਦੀ ਮਜ਼ਬੂਤੀ ਆਮ ਘੋੜੀਆਂ ਨਾਲੋਂ ਵੱਡੀ ਆ। ਨਹੀਂ ਤਾਂ ਆਪਾਂ ਦੇਖਦੇ ਹਾਂ ਵਛੇਰੀਆਂ ਦੋ ਦੰਦ 58 57 ਇੰਚ 'ਚ ਹੀ ਹੋ ਜਾਂਦੀ ਆ। ਤੇ ਮੰਨ ਲਓ ਕੱਦ ਕਰ ਜੂ ਬੱਚੀ ਹਜੇ 2.5-3 ਇੰਚ ਹਜੇ ਹੋਰ ਵੱਧ ਜੂ। ਤੇ ਸਵਾਰੀ ਦੀ ਪਾਸ ਆ, ਜਿਹਨੇ ਸਵਾਰੀ ਕਰਨੀ ਆ, ਸਵਾਰੀ ਲਈ ਸਾਊ ਠੰਡੀ ਘੋੜੀ ਭਾਲਦਾ ਹੁੰਦਾ, ਜਾਂ ਮੰਨ ਲਓ ਨਵੀਂ ਉਮਰ ਦੀ ਵਛੇਰੀ ਭਾਲਦਾ ਵੀ ਲੈਣੀ ਵੀ ਵਛੇਰੀ ਆ, ਉਮਰ ਨਵੀਂ ਹੋਵੇ ਤੇ ਲੈਣੀ ਵੀ ਉਹ ਜਿਹੜੀ ਚੜਾਉਂਦੀ ਹੋਵੇ ਤੇ ਮੂਹਰੇ ਜਾਂਦੀ ਮੇਟ ਹੋ ਜੇ, ਤਾਂ ਉਹਦੇ ਫਰਮਾਇਸ਼ ਮੰਨ ਲਓ ਜਾਂ ਉਹਦੀ ਰਿਕੁਆਇਰਮੈਂਟ ਦੇ ਅਨੁਸਾਰ ਉੱਦਾਂ ਦੀ ਵੀ ਵਛੇਰੀ ਆ ਗਈ।
ਹੁਣ ਸਵਾਰੀ ਦੀ ਪਾਸ ਆ, ਉਮਰ ਹਜੇ 2.5-3 ਸਾਲ ਹੀ ਹੋਈ ਹੈ, ਨਵੀਂ ਉਮਰਾਂ 'ਚ। ਕਿਉਂ ਜੇ ਆਪਾਂ ਜ਼ਿਆਦਾ ਕਈ ਵਾਰ ਬੰਦਾ ਛੋਟੀ ਵਛੇਰੀ ਲੈ ਲਏ ਤਾਂ ਉਦੋਂ ਨੂੰ ਉਹਦਾ ਨਾ ਸਵਾਰੀ ਵਾਲਾ ਸ਼ੌਂਕ ਪੂਰਾ ਹੁੰਦਾ, ਨਾ ਚੜ੍ਹਿਆ ਜਾਂਦਾ। ਉਹ ਉਸ ਵਜ੍ਹਾ ਨਾਲ ਇੱਕ ਟਾਈਮ ਇਹੋ ਜਿਹਾ ਆ ਜਾਂਦਾ ਜਿੱਥੇ ਉਹ ਅੱਕ ਜਾਂਦਾ। ਕਿਉਂ ਖੜ੍ਹੀ ਨੂੰ ਜਦੋਂ ਆਪਾਂ ਸਮਾਨ ਪਾਈ ਜਾਂਦੇ ਹਾਂ ਅਤੇ ਬੰਦੇ ਦਾ ਸ਼ੌਂਕ ਸਵਾਰੀ ਦਾ ਵੀ ਨਹੀਂ ਪੂਰਾ ਹੁੰਦਾ ਤਾਂ ਅੱਕ ਜਾਂਦਾ। ਤਾਂ ਦੋਸਤੋ, ਇੱਕ ਜਿਹੜੀ ਆਹ ਵਛੇਰੀ ਆ, ਇਹਦੀ ਉਮਰ ਵੀ ਨਵੀਂ ਆ ਅਤੇ ਮੇਟ ਹੋਈ ਵੀ ਦੱਸੀ ਆ 2-4 ਦਿਨਾਂ ਦੀ, ਜਿਹਤੋਂ ਆਪਾਂ ਬਾਈਆਂ ਤੋਂ ਲਿਆਂਦੀ ਆ ਅਤੇ ਸਵਾਰੀ ਵੀ ਕਰਾਉਂਦੀ ਆ। ਸੋ ਨਾਲ ਦੀ ਨਾਲ ਸਵਾਰੀ ਵਾਲਾ ਸ਼ੌਂਕ ਵੀ ਪੂਰਾ ਹੋ ਜੂ, ਬਾਬਾ ਸੁੱਖ ਰੱਖੇ। ਜੇ ਗੱਭਣ ਰਹਿ ਗਈ ਤਾਂ ਨਾਲ ਦੀ ਨਾਲ ਉਹਦਾ ਗੱਭਣ ਨੂੰ ਸਾਂਭਣ ਦਾ ਹੀ ਸਵਾਦ ਅੱਡ ਹੁੰਦਾ। ਹੌਸਲੇ ਨਾਲ ਹੀ ਬੰਦਾ ਸੰਭਾਲੀ ਜਾਂਦਾ ਵੀ ਹਾਂ ਮੂਹਰੇ ਇਹਨੇ 10 ਮਹੀਨੇ ਰਹਿ ਗਏ, 9 ਮਹੀਨੇ ਰਹਿ ਗਏ, 8 ਮਹੀਨੇ ਰਹਿ ਗਏ ਨਾ, ਤਾਂ ਉਹ ਵਜ੍ਹਾ ਨਾਲ ਤਾਂ ਉਹ ਵੀ ਸ਼ੌਂਕ ਪੂਰਾ ਹੋ ਜੂ। ਅਤੇ ਬਾਕੀ ਬਾਲ ਭੌਰੀਆਂ ਦੀ ਸਾਫ਼ ਆ ਦੋਸਤੋ, ਕੰਨ ਕੰਡੀਸ਼ਨ ਦੀ ਚੰਗੀ ਹੈ, ਕੁੰਡੀ ਵਾਲਾ ਕੰਨ ਆ, ਗਰਦਨ ਗੁਰਦਨ ਚੰਗੀ ਆ ਅਤੇ ਰੰਗ ਬਹੁਤ ਚੰਗਾ। ਆਪਾਂ ਇਹਨੂੰ ਪੌਣੀ ਨੁਕਰੀ ਵੀ ਕਹਿ ਸਕਦੇ ਹਾਂ, ਜਿਹੜੇ ਹਿਸਾਬ ਨਾਲ ਇਹ ਚਿੱਟਾ ਪਾਣਾ, ਸਾਰੀ ਸੰਜਾਫ ਹੀ ਹੋਈ ਖੜ੍ਹੀ ਆ ਬੱਚੀ। ਰੰਗਬਾਜ਼ ਬੱਚੇ, ਨੁਕਰੇ ਬੱਚੇ ਦੇਣ ਵਾਲੀ। ਦੇਖੋ ਗਰਦਨ ਗੁਰਦਨ ਸਾਰੀ ਚਿੱਟੀ ਹੋਈ ਖੜ੍ਹੀ ਆ, ਸਾਰਾ ਮੂੰਹ ਚਿੱਟਾ, ਢਿੱਡ ਦੇ ਉੱਤੇ ਚੰਬੇ ਪਾਨਾ ਜ਼ਿਆਦਾ ਚਿੱਟਾ ਪਾਣਾ। ਸੋ ਜਿੰਨੇ ਇਹਦੇ ਚਾਂਸ ਆ ਨੁਕਰੇ ਬੱਚੇ ਦੇਣ ਦੇ ਜ਼ਿਆਦਾ ਚਾਂਸ ਆ। ਪੈਰ ਪੂਰ ਸਾਰੇ ਚਿੱਟੇ ਆ, ਪਿੱਠ ਪੁੜਾ ਚੰਗਾ ਲੱਗਿਆ ਹੋਇਆ, ਬਾਕੀ ਨਖਰਾ ਨੁਖਰਾ ਚੰਗਾ।
ਅਤੇ ਸਵਾਰੀ ਦੀ ਆਹ ਦੇਖੋ ਵੀਡੀਓ ਮੈਂ ਸਾਈਡ 'ਤੇ ਲਾਈ ਹੈ। ਪੈਰ ਪੂਰ ਬਹੁਤ ਚੰਗਾ ਦਿੰਦੇ ਨਖਰ, ਜਿਵੇਂ ਹਜੇ ਦੋ ਮੂੰਹੋਂ ਦੋ ਦੰਦ ਹੋਈ ਹੈ ਬੱਚੀ ਨਾ, ਪੈਰ ਧਰਨ ਦਾ ਅੰਦਾਜ਼ ਆ ਜਿਹੜਾ ਚਾਲ ਵਾਲਾ ਅੰਦਾਜ਼ ਆ ਉਹ ਬਹੁਤ ਵੱਖਰਾ, ਸੋਹਣੀ ਚਾਲ ਧਰਦੀ ਹੈ। ਹਜੇ ਤਾਂ ਜਿਹੜਾ ਆਪਣਾ ਅੱਜ ਆ ਮੁੰਡਾ ਵੀਡੀਓ ਬਣਵਾਉਂਦਾ ਸਵਾਰ ਆ, ਅੱਜ ਇਹਦਾ ਪਹਿਲਾ ਦਿਨ ਹੀ ਸੀ। ਸੋ ਇੰਨਾ ਨਾ ਹੀ ਇਹਨੂੰ ਤਜਰਬਾ ਵੀ ਜਿੰਨਾ ਵੀ ਬੱਚੀ ਤੁਰੀ ਆ ਆਪਦੇ ਦਮ 'ਤੇ ਤੁਰੀ ਆ। ਤੋਰਨ ਵਾਲਾ ਸਵਾਰ ਤਾਂ ਸਿਰਫ ਉੱਪਰ ਬੈਠਾ ਸੀ
ਅਤੇ ਚਾਲ ਚੂਲ ਨੈਚੁਰਲ ਹੈ ਚ, ਜਿੱਦਾਂ ਦਾ ਬੰਦਾ ਬਹਿ ਜਾਂਦਾ ਉੱਦਾਂ ਦੀ ਹੋ ਜਾਂਦੀ ਆ, ਉੱਦਾਂ ਚਾਲ ਮੱਲੋ ਮੱਲੀ ਆਪਣੇ ਆਪ ਹੀ ਤੁਰੀ ਜਾਂਦੀ। ਬਾਕੀ ਦੋਸਤੋ ਚਾਰੇ ਪਾਸੇ ਮੈਂ ਦਿਖਾਤੀ ਤੁਹਾਨੂੰ ਘੋੜੀ ਹੈ ਨਾ, ਅਤੇ ਪੂਛ ਪਾਸ ਸਾਰੀ ਚਿੱਟੀ ਆ, ਮੂੰਹ ਸਾਰਾ ਚਿੱਟਾ। ਅਤੇ ਰੇਟ ਆਪਾਂ ਜਿਵੇਂ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਦੱਸਤਾ ਵੀ ਲੱਖੋਂ ਥੱਲੇ ਦੀ ਆ। ਸੋ ਜਿਹਨੇ ਥੋੜ੍ਹੇ ਪੈਸੇ ਲਾਉਣੇ ਹੋਏ ਅਤੇ ਚੰਗੀ ਬੱਚੀ ਭਾਲਦਾ ਹੋਇਆ ਤਾਂ ਇੱਕ ਵਾਰ ਜ਼ਰੂਰ
ਆ ਕੇ ਬੱਚੀ ਦੇਖ ਲਿਓ ਅਤੇ ਰੇਟ ਆਪਾਂ ਕਰ ਲਾਂਗੇ ਜਾਇਜ਼ ਰੇਟ ਦੀ ਬੱਚੀ ਆ, ਦੋ ਦੰਦ ਆ, ਨੁਕਰੇ ਬੱਚੇ ਦੇਣ ਵਾਲੀ ਆ। ਅਤੇ ਨੰਬਰ ਕਰ ਲਿਓ ਨੋਟ, ਆਪਾਂ ਨੰਬਰ ਵੀ ਬੋਲਦੇ ਹਾਂ, ਜੇ ਕੋਈ ਡਿਟੇਲ ਰਹਿੰਦੀ ਹੋਈ ਜਿਹੜੀ ਆਪਾਂ ਨਾ ਦੱਸੀ ਹੋਈ ਨਾ ਤਾਂ ਉਹ ਆਪਣੇ ਨਾਲ ਫੋਨ 'ਤੇ ਸੰਪਰਕ ਕਰ ਸਕਦੇ ਹੋ ਤੁਸੀਂ। ਅਤੇ ਨੰਬਰ ਹੈਗਾ ਦੋਸਤੋ 62391 54544, 98555 99017, ਇਹ ਦੋ ਨੰਬਰ ਦੋਸਤੋ। WhatsApp ਵੀ ਇਹਨਾਂ 'ਤੇ ਚੱਲਦੇ, ਫੋਟੋ ਮੰਗਵਾਉਣੀ ਹੋਈ ਤਾਂ ਫੋਟੋ ਮੰਗਾ ਸਕਦੇ ਆ।
ਜੇ ਕੋਈ ਹੋਰ ਡਿਟੇਲ ਪੁੱਛਣੀ ਹੋਈ, ਫੋਨ ਲਾਉਣਾ ਤਾਂ ਫੋਨ ਲਾ ਕੇ ਡਿਟੇਲ ਪੁੱਛ ਲਿਓ ਤੇ ਰੇਟ ਪੁੱਛ ਲਿਓ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਭਰਾ ਨੂੰ ਜ਼ਰੂਰਤ ਆ ਇੱਦਾਂ ਦੀ ਘੋੜੀ ਦੀ ਜਾਇਜ਼ ਰੇਟ ਵਾਲੀ, ਤਾਂ ਉਹਦੇ ਤਾਈਂ ਆਹ ਵੀਡੀਓ ਪਹੁੰਚ ਜਾਏ। ਤੇ ਆਪਾਂ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ। ਚੈਨਲ ਸਬਸਕ੍ਰਾਈਬ ਕਰ ਲਿਓ ਦੋਸਤੋ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਵੀਡੀਓ। ਮਿਲਦੇ ਹਾਂ ਜਲਦ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।